ਪਹਿਲਾਂ ਨਾ ਮੱਸਿਆ ਚੰਨ ਨੂੰ ਅਸੀਂ ਐਡਵੈਂਚਰ ਕਹਿੰਦੇ ਹੁੰਦੇ ਸੀ, ਫਿਰ ਜ਼ਿੰਦਗੀ ਨੂੰ ਐਡਵੈਂਚਰ ਕਹਿਣ ਲੱਗ ਪਏ, ਤੇ ਹੁਣ ਮੈਂ ਦੁਨੀਆ ਨੂੰ ਐਡਵੈਂਚਰ ਕਹਿੰਦਾ ਆ, ਕਿਉਂਕਿ ਉਹਦੇ 'ਚ ਵੀ ਆਪਾਂ ਨੂੰ ਉਤਾਰ ਚੜ੍ਹਾਅ ਰੋਜ਼ ਮਿਲਦੇ ਰਹਿੰਦੇ ਆ। ਤੇ ਹੁਣ ਮੈਂ ਜਿੱਥੇ ਖੜ੍ਹਾ ਆ, ਇੱਥੇ ਆ ਸਤਲੁਜ ਪਾਰ ਕਰਨ ਲੱਗਾ। ਤੇ ਪਿਛਲੇ 4-5 ਦਿਨਾਂ 'ਚ ਮੈਂ ਕਈ ਵਾਰੀ ਸਤਲੁਜ ਪਾਰ ਕਰ ਲਿਆ ਆ। ਕਦੇ ਇੱਧਰ ਨੂੰ ਲੰਘ ਜਾਂਦਾ ਪਾਰ ਕਰਕੇ, ਕਦੇ ਉੱਧਰ ਲੰਘ ਜਾਂਦਾ ਆ। ਤੇ ਮੈਂ ਅੱਜ ਦਾ ਆਪਣਾ ਜਿਹੜੀ ਸਾਈਕਲ ਸਫ਼ਰ ਆ ਸ਼ੁਰੂ ਕਰ ਚੁੱਕਿਆ। ਮੈਂ ਸੀ ਸ਼੍ਰੀ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਤੋਂ ਹੁਣ ਆਪਾਂ ਘਰ ਨੂੰ ਚੱਲੇ ਆ। ਤੇ ਮੈਂ ਤੁਰਿਆ ਸੀ ਸਵੇਰੇ ਆਪਣੇ 5:30 ਵਜੇ ਤੇ ਹੁਣ 6 ਵੱਜਣ ਵਾਲੇ ਆ, ਤੇ ਕੋਈ 2-4 ਕਿਲੋਮੀਟਰ ਹੀ ਕੀਤਾ ਹੋਣਾ ਆ, ਆਰਾਮ ਨਾਲ ਆਇਆ। ਤੇ ਹੁਣ ਆਪਾਂ ਚੱਲਦੇ ਆਂ, ਰਾਹ ਦੇ ਵਿੱਚ ਜੋ ਵੀ ਐਡਵੈਂਚਰ ਮਿਲਣਗੇ ਤੇ ਮੈਂ 4-5 ਦਿਨ ਦੇ ਸਫ਼ਰ ਦੇ ਵਿੱਚ ਕੀ ਸਿੱਖਿਆ, ਇਹ ਤੁਹਾਨੂੰ ਮੈਂ ਐਂਡ ਤੇ ਵੀਡੀਓ ਤੇ ਪੂਰਾ ਦੱਸ ਦੂੰਗਾ ਕਿ ਕਿਹੜੀਆਂ ਚੀਜ਼ਾਂ ਮੈਨੂੰ ਲੱਗਦਾ ਹੈ ਕਿ ਮੈਂ ਥੋੜ੍ਹੀਆਂ ਸਿੱਖੀਆਂ ਆ ਤੇ ਕਿਹੜੀਆਂ ਜਾ ਕੇ ਇਹ ਸਫ਼ਰ ਤੋਂ ਭਵਿੱਖ ਵਿੱਚ ਸਿੱਖ ਸਕਦੇ ਆ। ਚਲੋ ਸਫ਼ਰ ਸ਼ੁਰੂ ਕਰਦੇ ਹਾਂ ਜੀ। ਆਪਾਂ ਸਤਲੁਜ ਪਾਰ ਕਰਦੇ ਪਹਿਲਾਂ। ਆਹ ਪੁਲ ਆ। ਅੱਗੇ ਇੱਕ ਵਾਰੀ ਫੇਰ ਸਤਲੁਜ ਪਾਰ ਕਰਨਾ ਆ, ਘੁੰਮ ਕੇ ਉਹ ਫੇਰ ਆ ਜਾਂਦਾ ਅੱਗੇ ਨੂੰ। ਆਹ ਵਗਦਾ ਪਿਆ। ਕਦੇ ਛੋਟਾ ਰੂਪ ਲੈ ਲੈਂਦਾ, ਕਦੇ ਵੱਡਾ ਲੈ ਲੈਂਦਾ। ਆ ਫੇਰ ਵਗਦਾ ਪਿਆ ਇੱਧਰ ਸਤਲੁਜ। ਤੇ ਸਤਲੁਜ ਦਾ ਸਿੱਖ ਇਤਿਹਾਸ ਵਿੱਚ ਕੀ ਰੋਲ ਆ, ਇਹ ਮੇਰੇ ਤੋਂ ਵੱਧ ਤੁਸੀਂ ਹੀ ਜਾਣਦੇ ਹੋਵੋਗੇ, ਕਿਉਂਕਿ ਜਦੋਂ ਖਾਲਸਾ ਰਾਜ ਦੀ ਗੱਲ ਕਰੀਏ ਤੇ ਉਹਦੇ 'ਚ ਬਹੁਤ ਸਾਰੀਆਂ ਜੰਗਾਂ ਤੇ ਬਹੁਤ ਕੁਝ ਹੋਇਆ ਆ ਸਤਲੁਜ ਦੇ ਨਾਲ ਨਾਲ। ਇਹ ਪੁਲ ਕਾਫੀ ਲੰਬਾ ਆ, ਇੱਧਰੋਂ ਆਪਾਂ ਦੇਖੀਏ ਤੇ ਕਿਲੋ 1.5 ਕਿਲੋਮੀਟਰ ਇਹ ਪੁਲ ਹੀ ਆ, ਕਿਉਂਕਿ ਸਤਲੁਜ ਇੱਥੇ ਦੋ ਪਾੜੇ ਪਾਉਂਦਾ ਆ, ਇੱਕ ਉੱਧਰੋਂ ਲੰਘਦਾ ਆ ਜਿੱਧਰ ਮੈਂ ਹੱਥ ਆ, ਤੇ ਇੱਕ ਆਹ ਆ। ਉੱਧਰ ਵੱਡਾ ਰੂਪ ਆ, ਇੱਧਰ ਛੋਟਾ ਰੂਪ ਆ। ਤੇ ਉਹ ਇੱਥੇ ਉਹ ਵੀ ਬਣੇ ਹੋਏ ਆ, ਝੁੱਗੀਆਂ ਝੁੱਗੀਆਂ ਬਣੀਆਂ ਆ, ਮੱਝਾਂ ਰੱਖੀਆਂ ਆ, ਕੋਈ ਰਹਿੰਦਾ ਵੀ ਆ ਵਿੱਚ ਪਾੜੀ ਹੋਈ ਜਗ੍ਹਾ ਤੇ।
ਇਹ ਆਪਣੀ ਗੱਡੀ ਆ। ਸਵੇਰ ਦਾ ਟਾਈਮ ਆ ਤੇ 6:10 ਹੋਏ ਹੋਣੇ ਆ, ਪਰ ਮੈਨੂੰ ਬਹੁਤ ਸਾਰੇ ਟਰੱਕ ਮਿਲ ਚੁੱਕੇ ਇੱਥੇ। ਤੇ ਇੱਥੋਂ ਇਹ ਅੰਦਾਜ਼ਾ ਲੱਗ ਜਾਂਦਾ ਕਿ ਸੜਕ ਤੇ ਟ੍ਰੈਫਿਕ ਤਾਂ ਹੁੰਦਾ ਹੋਊਗਾ। ਟਰੱਕ ਟਰੁੱਕ ਤਾਂ ਬਹੁਤ ਚੱਲਦੇ ਪਏ ਆ। ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਉਣ ਤੇ ਤੁਹਾਡਾ ਸਵਾਗਤ, ਧੰਨਵਾਦ ਜੀ। ਜਲੰਧਰ ਆ 99 ਕਿਲੋਮੀਟਰ ਤੇ ਹੁਸ਼ਿਆਰਪੁਰ ਆ 73 ਤੇ ਗੜ੍ਹਸ਼ੰਕਰ ਆ 33। ਆਪਾਂ ਗੜ੍ਹਸ਼ੰਕਰ ਨੂੰ ਚੱਲਦੇ ਆਂ ਪਹਿਲਾਂ, ਉੱਥੇ ਜਾ ਕੇ ਦੂਜਾ ਰਾਹ ਚੇਂਜ ਕਰ ਲਾਂਗੇ। ਇਹ ਰਾਹ ਦੇ ਉੱਤੇ ਹੁਣ ਤੱਕ ਮੈਨੂੰ ਬਹੁਤ ਸਾਰੇ ਮੌਂਟੀ ਵੀ ਦੇਖਣ ਨੂੰ ਮਿਲੇ ਆ। ਮੌਂਟੀ ਸਮਝਦੇ? ਮੌਂਟੀ ਓਏ ਬਿੰਦਰ, ਬਹੁਤ ਸਾਰੇ ਬਿੰਦਰ। ਮੌਂਟੀ ਉਹਦਾ ਅੰਗਰੇਜ਼ੀ ਨਾਮ ਆ ਤੇ ਬਿੰਦਰ ਪੰਜਾਬੀ ਨਾਮ ਆ। ਬਹੁਤ ਸਾਰੇ ਦੇਖਣ ਨੂੰ ਮਿਲੇ ਆ ਉਹ ਵਾਲੇ। ਟਾਈਮ ਹੋ ਚੁੱਕਿਆ 6:30 ਦੇ ਕਰੀਬ ਤੇ ਆਪਣਾ 70 ਕਿਲੋਮੀਟਰ ਬਾਕੀ ਆ। ਤੇ ਇਹ ਵਾਲੇ ਰੋਡ ਤੇ ਮੈਨੂੰ ਬਹੁਤ ਸਾਰੇ ਇਦਾਂ ਦੇ ਪਪੂਲਰਾਂ ਦੇ ਖੇਤ ਦੇਖਣ ਨੂੰ ਮਿਲ ਗਏ ਤੇ ਹੋਰ ਬਹੁਤ ਸਾਰੀਆਂ ਫਸਲਾਂ, ਤੇ ਇੱਕ ਪਿੱਛੇ ਪਿੱਗ ਫਾਰਮ ਵੀ ਦੇਖਣ ਨੂੰ ਮਿਲਿਆ ਸੀ, ਯਾਨੀ ਕਿ ਸੂਰਾਂ ਦਾ ਫਾਰਮ। ਤੇ ਉਹ ਦੇਖ ਕੇ ਮੈਨੂੰ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਾ ਤੇ ਇੱਦਾਂ ਕਿੱਕ ਜਿਹੀ ਪਈ ਕਿ ਇੱਥੇ ਪੰਜਾਬ 'ਚ। ਪਰ ਰਾਹ ਸੋਹਣਾ ਆ। 70 ਕਿਲੋਮੀਟਰ ਬਾਕੀ ਆ ਤੇ ਹਜੇ ਆਪਣੇ ਬਹੁਤ ਟਾਈਮ ਆਪਣੇ ਤੋਂ, ਪਰ ਬੱਦਲ ਹੋਇਆ ਆ ਹਜੇ। ਮੈਨੂੰ ਇਹ ਆ ਹੋਰ ਨਾ ਮੀਂਹ ਆ ਜੇ, ਪਰ ਸਹੀ ਹੈ। ਪੰਜਾਬ ਦੇ ਜਿਹੜੇ ਫਲਾਂ ਦੀ ਗਿਣਤੀ ਆਉਂਦੀ ਆ, ਉਹਨਾਂ ਵਿੱਚੋਂ ਜਾਮਣਾਂ ਵੀ ਇੱਕ ਹੀ ਆ, ਕਿਉਂਕਿ ਮੈਨੂੰ ਬਹੁਤ ਸਾਰੇ ਜਾਮਣਾਂ ਦੇ ਰੁੱਖ ਦੇਖਣ ਨੂੰ ਮਿਲੇ, ਉਹ ਵੀ ਫਲਾਂ ਨਾਲ ਭਰੇ ਹੋਏ। ਤੇ ਹੁਣ ਸੀਜ਼ਨ ਵੀ ਆ ਜਾਮਣਾਂ ਦਾ, ਤੇ ਇੱਕ ਮੀਂਹ ਪੈ ਗਿਆ ਤੇ ਸਮਝ ਲਓ ਗਏ ਆ। ਪਰ ਹੁਣ ਇਸ ਟਾਈਮ ਇੱਕਦਮ ਪੀਕ ਤੇ ਆ ਕੰਮ। ਪੰਜਾਬ ਦੀ ਫਸਲ ਆ ਜਾਮਣ, ਸੌਰੀ, ਫਲ ਆ ਜਾਮਣ।
ਆਹ ਦੇਖ ਲਓ ਮਾਹੌਲ, ਆਹ ਬੱਸ ਆਉਂਦੀ ਆ, ਪਿੱਛੇ ਟਰੱਕ ਆਉਂਦੇ ਆ, ਪਿੱਛੇ 407 ਆਉਂਦੀ ਆ। ਇਹ ਰਾਹ ਤੋਂ ਆਪਾਂ ਬਸ ਆਖਰੀ ਲੰਘ ਜਾਣਾ। ਆਹ ਨਿਸ਼ਾਨ ਸਾਹਿਬ ਇੱਧਰ ਝੁਲਦਾ ਪਿਆ। ਆਹ ਚੱਕ। ਆਹ ਧੁੱਦਲ ਵਾਲਾ ਰੇਤਾ ਆ, ਜਦੋਂ ਉਤਰਾਈ ਵੀ ਆਉਂਦੀ ਆ, ਟਾਇਰਾਂ ਨੂੰ ਜਾਮ ਕਰ ਦਿੰਦਾ, ਇੰਨਾ ਖਤਰਨਾਕ। ਆਹ ਰੇਤਲੇ ਪਹਾੜ ਜਿਹੇ ਆ ਅਨੰਦਪੁਰ ਸਾਹਿਬ, ਦੇਖੇ ਹੋਣੇ ਤੁਸੀਂ। ਆਹ ਸੜਕ ਮਿਲੀ ਆਪਾਂ ਨੂੰ ਮੱਖਣ ਵਰਗੀ, ਹੁਣ ਭੱਜਦਾ ਪਿਆ। ਇੱਥੋਂ 16 ਕਿਲੋਮੀਟਰ ਰਹਿ ਗਿਆ ਗੜ੍ਹਸ਼ੰਕਰ। ਤੇ ਉੱਥੇ ਦੇਖਦੇ ਆਂ, ਚਾਹ ਚੂਹ ਪੀਂਦੇ ਆਂ, ਉਸ ਤੋਂ ਅੱਗੇ ਦਾ ਫਿਰ ਦੇਖਦੇ ਆਂ ਹਿਸਾਬ ਕਿਤਾਬ। ਹੁਣ ਆਪਾਂ ਗੜ੍ਹਸ਼ੰਕਰ ਪਾਰ ਕਰ ਰਹੇ ਆਂ ਤੇ ਹੁਣ ਬੰਗਿਆਂ ਵਾਲੀ ਸੜਕ ਤੇ ਚੜ੍ਹਨਾ ਆ। ਤੇ ਇੱਥੋਂ 15 ਕਿਲੋਮੀਟਰ ਆ ਬੰਗਿਆਂ, ਤੇ ਉਹ ਤੋਂ ਅੱਗੇ ਜਾਵਾਂਗੇ, ਫਿਰ ਆਪਾਂ ਹੌਲੀ ਹੌਲੀ ਬੰਗਿਆਂ ਤੋਂ ਅੱਗੇ ਘਰ ਨੂੰ ਨਿਕਲਾਂਗੇ। ਪਹਿਲਾਂ ਬੰਗਿਆਂ ਤੱਕ ਚੱਲਦੇ ਆਂ। ਆਹ ਫੁੱਲ ਦਿਖਾਉਣਾ, ਕਿੱਥੇ ਫੁੱਲ ਲੱਗਾ। ਇਹ ਬੰਗਿਆਂ ਨੂੰ ਜਾਂਦਾ ਹੋਇਆ ਰੋਡ ਆ। ਇੱਥੋਂ ਰਹਿ ਗਿਆ ਕੋਈ ਤਕਰੀਬਨ 8 ਕਿਲੋਮੀਟਰ।
ਹੁਣ ਆਪਾਂ ਸਫ਼ਰ ਕਰਦੇ ਪਏ ਆਂ ਇੱਕ ਰੋਡ ਤੇ ਜੋ ਕਿ ਫਗਵਾੜੇ ਨੂੰ ਜਾਂਦਾ ਆ, ਤੇ ਜ਼ਿਆਦਾ ਨਹੀਂ, 21 ਕਿਲੋਮੀਟਰ ਰਹਿ ਗਿਆ ਆ। ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਤੇ ਇੱਥੋਂ ਇੱਕ ਸ਼ਹਿਰ ਲੰਘ ਕੇ ਹਟਿਆ ਆ ਜਿਹਦਾ ਨਾਮ ਹੈ ਬੰਗਿਆਂ, ਜਿਹਦਾ ਜ਼ਿਕਰ ਪਾਸ਼ ਨੇ ਆਪਣੀ ਇੱਕ ਕਵਿਤਾ ਦੇ ਵਿੱਚ ਵੀ ਕੀਤਾ ਆ, ਜਿੱਥੇ ਉਹ ਕਹਿੰਦਾ ਆ ਕਿ ਬੰਗਿਆਂ ਨੂੰ ਢੇਰੀ ਕਰ ਦਿਓ, ਸੰਗਰੂਰ ਨੂੰ ਮਿਟਾ ਦਿਓ। ਤੇ ਕਵਿਤਾ ਦਾ ਨਾਮ ਹੈ ਘਾਹ। ਤੇ ਇੱਦਾਂ ਦੀ ਇੱਕ ਇੰਗਲਿਸ਼ ਕਵਿਤਾ ਵੀ ਹੈ ਜਿਹਦਾ ਨਾਮ ਆ ਗਰਾਸ, ਤੇ ਉਹਦੇ ਤੋਂ ਇਹਨੇ ਇੰਸਪਾਇਰਡ ਹੋ ਕੇ ਸ਼ਾਇਦ ਲਿਖਿਆ ਸੀ, ਤੇ ਇੱਦਾਂ ਦੀ ਕੋਈ ਗੱਲਬਾਤ ਆ। ਤੇ ਇਹ ਕਵਿਤਾ ਮੈਂ ਫੋਟੋ ਪਾ ਦਿੰਦਾ ਆ, ਪੜ੍ਹ ਸਕਦੇ ਤੁਸੀਂ।
ਪਾਸ਼ ਕਹਿੰਦਾ, ਮੈਂ ਤਾਂ ਘਾਹ ਹਾਂ, ਮੈਂ ਤੁਹਾਡੇ ਹਰ ਕੀਤੇ ਕਰਾਏ 'ਤੇ ਉਗਾਵਾਂਗਾ। ਬੰਬ ਸੁੱਟ ਦਿਓ ਚਾਹੇ ਵਿਸ਼ਵ ਵਿਦਿਆਲਿਆਂ 'ਤੇ, ਬਣਾ ਦਿਓ ਹਰ ਹੋਸਟਲ ਮਲਬੇ ਦਾ ਢੇਰ। ਸੁਹਾਗਾ ਫੇਰ ਦਿਓ ਬੇਸ਼ੱਕ ਸਾਡੀਆਂ ਝੁੱਗੀਆਂ 'ਤੇ, ਮੈਨੂੰ ਕੀ ਕਰੋਗੇ, ਮੈਂ ਤਾਂ ਘਾਹ ਹਾਂ, ਮੈਂ ਫਿਰ ਤੁਹਾਡੇ ਕੀਤੇ ਕਰਾਏ 'ਤੇ ਉਗਾਵਾਂਗਾ। ਜੀਟੀ ਰੋਡ 'ਤੇ ਜ਼ਿਆਦਾ ਟ੍ਰੈਫਿਕ ਹੋਣ ਕਾਰਨ ਮੈਨੂੰ ਫਿਰ ਤੋਂ ਇਸ ਵੀਡੀਓ ਦੀ ਆਵਾਜ਼ ਦੇਣੀ ਪਈ।
ਹਾਂਜੀ, ਇਸ ਟਾਈਮ ਮੈਂ ਬੈਠਾ ਹਾਂ ਘਰੇ ਤੇ ਇਹ ਸਫ਼ਰ ਦੀ ਆਪਣੀ ਇੱਥੇ ਸਮਾਪਤੀ ਆ। ਤੇ ਉਹਦੇ ਤੋਂ ਪਹਿਲਾਂ ਮੈਨੂੰ ਲੱਗਿਆ ਕਿ ਇੱਕ ਦੋ ਚੀਜ਼ਾਂ ਤੁਹਾਡੇ ਨਾਲ ਗੱਲਾਂ ਕਰਨੀਆਂ ਚਾਹੀਦੀਆਂ, ਜਿਹੜੀਆਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਤੇ ਜਿਹੜੀਆਂ ਮੈਂ ਚੀਜ਼ਾਂ ਐਕਸਪੀਰੀਅੰਸ ਕੀਤੀਆਂ ਜਾਂ ਸਿੱਖੀਆਂ ਆ। ਤੇ ਇਸ ਟਾਈਮ ਵੱਜਦੇ ਪਏ ਆ ਆਪਣੇ ਤਕਰੀਬਨ 3 ਤੇ 1:30 ਵਜੇ ਦੇ ਕਰੀਬ ਮੈਂ ਇੱਥੇ ਪਹੁੰਚ ਗਿਆ ਸੀ ਸ੍ਰੀ ਅਨੰਦਪੁਰ ਸਾਹਿਬ ਤੋਂ। ਤੇ ਆਪਾਂ 85 ਕਿਲੋਮੀਟਰ ਅੱਜ ਸਾਈਕਲ ਚਲਾਇਆ ਤੇ ਉਹਦੇ ਵਿੱਚ ਆਪਾਂ ਬੜੇ ਆਰਾਮ ਨਾਲ ਆਏ, ਕੋਈ ਤੇਜ਼ ਨਹੀਂ ਕੀਤੇ, ਬੜੇ ਸਾਵਧਾਨੀ ਨਾਲ ਆਏ। ਤੇ ਇੱਥੇ ਮੈਂ ਪਹੁੰਚਿਆ 1:30 ਵਜੇ ਦੇ ਕਰੀਬ। ਹੁਣ ਮੈਂ ਨਹਾ ਧੋ ਕੇ ਰੋਟੀ ਵਗੈਰਾ ਖਾ ਲਈ ਹੈ ਤੇ ਮੈਂ ਸੋਚਿਆ ਕਿ ਦੋ ਚਾਰ ਜਿਹੜੀਆਂ ਗੱਲਾਂ ਕਰਨੀਆਂ ਮੈਂ ਕਰਕੇ ਤੇ ਇੱਥੇ ਵੀਡੀਓ ਦੀ ਸਮਾਪਤੀ ਕਰ ਦਿੰਦਾ। ਪਹਿਲੀ ਚੀਜ਼ ਆਪਾਂ ਨੂੰ ਜਿਹੜੀ ਧਿਆਨ ਰੱਖਣੀ ਚਾਹੀਦੀ ਆ, ਜੇ ਆਪਾਂ ਇੱਦਾਂ ਟਰੈਵਲ ਕਰਦੇ ਹਾਂ ਜਾਂ ਸਫ਼ਰ ਕਰਦੇ ਹਾਂ, ਜੋ ਮੈਨੂੰ ਲੱਗਾ, ਪਹਿਲੀ ਚੀਜ਼ ਇਹ ਆ ਕਿ ਆਪਾਂ ਉਸ ਮਾਈਂਡ ਸੈੱਟ ਨਾਲ ਜਾਓ। ਇੱਕ ਮਾਈਂਡ ਸੈੱਟ ਆਪਾਂ ਪ੍ਰੋਪਰ ਜੇ ਕਰਕੇ ਗਏ ਹਾਂ ਫਿਰ ਸਹੀ ਆ। ਜੇ ਆਪਾਂ ਦੋ ਬੇੜੀਆਂ ਦੇ ਵਿੱਚ ਪੈਰ ਰੱਖ ਕੇ ਤੁਰਦੇ ਹਾਂ ਹੈਂ, ਤੇ ਫਿਰ ਨਾ ਆਪਾਂ ਇੱਧਰ ਦੇ ਰਹਾਂਗੇ ਨਾ ਉੱਧਰ ਦੇ ਰਹਾਂਗੇ। ਜਿੱਦਾਂ ਇੱਦਾਂ ਕਿ ਮੈਂ ਹੁਣ ਗਿਆ ਹਾਂ, ਵੈਸੇ ਜਿਵੇਂ ਜੇ ਤੁਸੀਂ ਮੇਰੀਆਂ ਵੀਡੀਓ ਦੇਖਦੇ ਆ ਤੇ ਤੁਹਾਨੂੰ ਪਤਾ ਹੋਣਾ ਹੈ ਕਿ ਮੈਂ ਇੱਕ ਜੋਬ ਵੀ ਕਰ ਰਿਹਾ, ਨਾਲ ਨਾਲ ਕੰਮ ਕਰ ਰਿਹਾ, ਤੇ ਆਪਾਂ ਨੂੰ ਕੰਮ 'ਤੇ ਜਾਣਾ ਪੈਂਦਾ ਹੈ ਜਾਂ ਹੋਰ ਵੀ ਘਰ ਦੇ ਕਈ ਕੰਮ ਹੁੰਦੇ ਆ। ਤੇ ਹੁਣ ਜਿਵੇਂ ਮੈਂ ਜੋਬ ਤੋਂ ਛੁੱਟੀਆਂ ਲਈਆਂ ਸੀ 3-4 ਦਿਨਾਂ ਦੀਆਂ ਤੇ ਇਹ ਵਾਲਾ ਆਪਾਂ ਸਫ਼ਰ ਕੀਤਾ। ਤੇ ਉਹਦੇ ਤੋਂ ਬਾਅਦ ਹੁਣ ਜਦੋਂ ਮੈਂ ਛੁੱਟੀਆਂ ਲਈਆਂ ਹੈ, ਇਸ ਕਰਕੇ ਮੈਨੂੰ ਕੋਈ ਕਾਲ ਨਹੀਂ ਆਈ, ਕੁਛ ਆਪਾਂ ਨੂੰ ਟੈਨਸ਼ਨ ਨਹੀਂ ਗੀ ਜਾਂ ਆਪਾਂ ਕੋਈ ਘਰ ਦਾ ਕੰਮ ਕਰਨਾ ਆ। ਹੁਣ ਜੇ ਮੈਂ ਦੋ ਬੇੜੀਆਂ ਦੇ ਵਿੱਚ ਪੈਰ ਪਾਵਾਂ, ਇੱਧਰ ਮੈਂ ਦੱਸਿਆ ਨਹੀਂ ਗਾ, ਮੈਂ ਉੱਧਰ ਚਲੇ ਗਿਆ ਆ ਕਿਤੇ ਘੁੰਮਣ, ਫਿਰ ਨਾ ਮੈਂ ਇੱਧਰ ਦਾ ਰਹਿਣਾ ਨਾ ਮੈਂ ਉੱਧਰ ਦਾ ਰਹਿਣਾ, ਕਿਉਂਕਿ ਮਾਈਂਡ ਸੈਟ ਆਪਣਾ ਉੱਦਾਂ ਦੋਵੇਂ ਪਾਸੇ ਭੱਜਦਾ ਰਹਿੰਦਾ ਆ ਤੇ ਆਪਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਐਕਸਪੀਰੀਅੰਸ ਨਹੀਂ ਕਰ ਪਾਉਂਦੇ। ਤੇ ਦੂਜੀ ਜਿਹੜੀ ਚੀਜ਼ ਮੈਨੂੰ ਲੱਗੀ ਕਿ ਆਪਾਂ ਨੂੰ ਪੂਰਾ ਧਿਆਨ ਰੱਖਣਾ ਚਾਹੀਦਾ, ਉਹ ਆ ਆਪਣੀ ਸੇਫਟੀ ਦਾ, ਕਿ ਆਪਣਾ ਪੂਰਾ ਧਿਆਨ ਰੱਖਣਾ ਆ। ਜਿੱਦਾਂ ਕਿ ਮੈਂ ਦੱਸਦਾ ਕਿ ਇਹ ਮੈਂ ਜਦੋਂ ਚੜ੍ਹਾਈ ਚੜ੍ਹਦਾ ਹਾਂ, ਪਹਾੜੀ ਚੜ੍ਹਦੇ ਹਾਂ ਆਪਾਂ ਤੇ ਫਿਰ ਆਪਾਂ ਥੱਲੇ ਆਉਂਦੇ ਹਾਂ। ਜਦੋਂ ਮੈਂ ਸ਼ੋਟ ਲੈਂਦਾ ਆ ਵੀਡੀਓਜ਼ ਦੇ, ਆ ਜਿਹੜੇ ਕਲਿੱਪਾਂ ਤੁਸੀਂ ਦੇਖਦੇ ਆ, ਮੈਂ ਉੱਥੇ ਲੈਂਦਾ ਆ ਜਿੱਥੇ ਆਪਾਂ ਪੂਰੇ ਸੇਫ ਹਾਂ ਤੇ ਕੋਈ ਓਵਰ ਦਾ ਵੇ ਜਾ ਕੇ ਆਪਾਂ ਰਿਸਕ ਨਹੀਂ ਲੈਂਦੇ ਹੈਗੇ। ਇਹਦੇ ਨਾਲ ਇੱਦਾਂ ਹੁੰਦਾ ਹੈ ਕਿ ਇੱਕ ਤਾਂ ਆਪਾਂ ਨੂੰ ਸੱਟ ਪੇਟ ਤੋਂ ਬਚਦੇ ਰਹਿੰਦੇ ਹਾਂ ਤੇ ਦੂਜੀ ਇਹ ਗੱਲ ਇਹ ਆ ਕਿ ਆਪਾਂ ਉਹੀ ਚੀਜ਼ਾਂ ਕਵਰ ਕਰ ਸਕਦੇ ਹਾਂ ਕਿ ਜਿਹਦੇ 'ਚ ਆਪਾਂ ਨੂੰ ਕੁਛ ਹੋਵੇ ਨਾ। ਜਿੱਦਾਂ ਕਿ ਆਪਾਂ ਜਦੋਂ ਉਤਰਾਈ ਉਤਰਦੇ ਹਾਂ, ਪਹਾੜੀ ਚੜ੍ਹ ਕੇ ਫਿਰ ਥੱਲੇ ਨੂੰ ਉਤਰਦੇ ਹਾਂ, ਉਦੋਂ ਕਾਫੀ ਇੱਦਾਂ ਢਲਾਣ ਹੁੰਦੀ ਆ ਤੇ ਆਪਾਂ ਜੇ ਸਾਈਕਲ ਚਲਾ ਰਹੇ ਹਾਂ, ਥੱਲੇ ਨੂੰ ਜਾ ਰਹੇ ਹਾਂ, ਤੇ ਉਦੋਂ ਆਪਾਂ ਨੂੰ ਧਿਆਨ ਰੱਖਣਾ ਇਹ ਚੀਜ਼ ਆ ਕਿ ਆਪਾਂ ਉੱਥੋਂ ਵੀਡੀਓ ਨਾ ਬਣਾਉਣ ਲੱਗ ਪਈਏ ਕਿ ਹੁਣ ਤਾਂ ਆਪਾਂ ਸਾਈਕਲ ਭੱਜੇ ਜਾਂਦੇ, ਆਪਾਂ ਵੀਡੀਓ ਬਣਾਉਣ ਲੱਗ ਪਈਏ, ਕਿਉਂਕਿ ਉਹਦੇ ਵਿੱਚ ਇੱਦਾਂ ਹੁੰਦਾ ਕਿ ਜਗ੍ਹਾ ਜਗ੍ਹਾ 'ਤੇ ਮੋੜ ਆ ਜਾਂਦੇ ਆ ਪਹਾੜੀਆਂ ਦੇ ਵਿੱਚ ਤੇ ਕਿੱਥੇ ਕੋਈ ਗੱਡੀ ਵਗੈਰਾ ਆ ਗਈ ਜਾਂ ਆਪਣਾ ਕੁਛ ਆ ਤੇ ਐਕਸੀਡੈਂਟ ਹੋਣ ਦਾ ਖਤਰਾ ਵੱਧ ਜਾਂਦਾ ਆ। ਤੇ ਦੂਜੀ ਚੀਜ਼ ਇਹ ਆ ਕਿ ਜਦੋਂ ਆਪਾਂ ਉਤਰਦੇ ਹਾਂ, ਹੁਣ ਜਿਵੇਂ ਮੇਰੇ ਕੋਲ ਦੇਸੀ ਸਾਈਕਲ ਆ ਜਿਹੜਾ ਆਪਣੇ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਆਮ ਹੀ ਹੁੰਦਾ ਆ, ਉਹ ਵਾਲਾ ਸਾਈਕਲ ਆ, ਉਹਦੇ 'ਤੇ ਬ੍ਰੇਕ ਜਿਹੜੀ ਲੱਗੀ ਹੁੰਦੀ ਉਹ ਹੁੰਦੀ ਆ ਗੁੱਲੀਆਂ ਵਾਲੀ।
ਕਿ ਦੋਵੇਂ ਪਾਸੇ ਗੁੱਲੀਆਂ ਲੱਗੀਆਂ ਆ, ਇੱਧਰ ਉੱਧਰ ਤੇ ਅੱਗੇ ਵੀ ਗੁੱਲੀਆਂ ਲੱਗੀਆਂ ਆ। ਹੁਣ ਉਹਦੇ 'ਤੇ ਇੱਦਾਂ ਹੁੰਦਾ ਕਿ ਜਦੋਂ ਆਪਾਂ ਬ੍ਰੇਕ ਘੁੱਟ ਕੇ ਰੱਖਦੇ ਹਾਂ ਤੇ ਉਤਰਾਈ ਉਤਰਦੇ ਪਏ ਹਾਂ, ਗੁੱਲੀਆਂ ਟੁੱਟਣ ਦਾ ਵੀ ਖਤਰਾ ਰਹਿੰਦਾ ਹੈ ਕਿ ਜੇ ਉਹ ਟੁੱਟ ਗਈ ਤੇ ਅੱਗੇ ਬਹੁਤ ਸਾਰੇ ਇੱਦਾਂ ਬਜਰੀ ਵਗੈਰਾ ਹੁੰਦੀ ਜਾਂ ਪੱਥਰ ਹੁੰਦਾ ਆ, ਉੱਥੋਂ ਸਾਈਕਲ ਸਲਿੱਪ ਕਰੂਗਾ ਤੇ ਆਪਾਂ ਨੂੰ ਸੱਟ ਫੇਟ ਲੱਗ ਜੂਗੀ। ਇਸ ਕਰਕੇ ਇਹ ਚੀਜ਼ ਆਪਾਂ ਨੂੰ ਦੇਖਣ ਵਾਲੀ ਹੁੰਦੀ ਆ, ਕਿਉਂਕਿ ਅੱਜ ਕੱਲ੍ਹ ਬੰਦਾ ਜਦੋਂ ਟਰੈਵਲ ਕਰਦਾ ਆ, ਇਹ ਜ਼ਾਹਿਰ ਜਿਹੀ ਗੱਲ ਹੈ ਕਿ ਵੀਡੀਓਜ਼ ਬਹੁਤ ਬਣਾਉਂਦੇ ਆ, ਪਰ ਵੀਡੀਓਜ਼ ਦਾ ਮਤਲਬ ਇਹ ਆ ਕਿ ਚੱਲ ਜੇ ਆਪਾਂ ਸਹੀ ਸਲਾਮਤ ਰਹਾਂਗੇ ਤਾਂ ਵੀਡੀਓ ਤਾਂ ਕਦੇ ਵੀ ਲਾਈਫ ਦੇ ਵਿੱਚ ਬਣਾ ਸਕਦੇ ਹਾਂ, ਪਰ ਜੇ ਆਪਾਂ ਓਵਰ ਦਾ ਵੇ ਜਾ ਕੇ ਰਿਸਕ ਲੈਂਦੇ ਹਾਂ ਵੀਡੀਓ ਲਈ, ਉਹ ਵੀ ਮੈਨੂੰ ਸਹੀ ਨਹੀਂ ਲੱਗਾ। ਤੇ ਉਹ ਚੀਜ਼ਾਂ ਤੇ ਮੈਂ ਇਸ ਐਕਸਪੀਰੀਅੰਸ ਵਿੱਚ ਸਿੱਖੀਆਂ ਆ, ਇਹ ਸਫ਼ਰ ਦੇ ਵਿੱਚ ਸਿੱਖੀਆਂ ਆ। ਤੇ ਇਹ ਸਫ਼ਰ ਵੈਸੇ ਆਪਣਾ ਵਾਹਿਗੁਰੂ ਦੀ ਕਿਰਪਾ ਕਹਿ ਲਓ ਜਾਂ ਕਿ ਜੋ ਵੀ ਆਪਾਂ ਕਹੀਏ, ਪਰ ਬਹੁਤ ਸਹੀ ਰਿਹਾ। ਮੈਨੂੰ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ, ਜਾਣਨ ਨੂੰ ਮਿਲੀਆਂ। ਕਈ ਚੀਜ਼ਾਂ ਹੋਣਗੀਆਂ ਜਿਹੜੀਆਂ ਮੇਰੀਆਂ ਹਜੇ ਦਿਮਾਗ 'ਚ ਨਹੀਂ ਆਈਆਂ, ਪਰ ਹੌਲੀ ਅੱਗੇ ਚੱਲ ਕੇ ਆਪਣੇ ਦਿਮਾਗ ਦੇ ਵਿੱਚ ਆ ਜਾਣਗੀਆਂ। ਤੇ ਮੈਨੂੰ ਲੱਗਾ ਕਿ ਇਹ ਸਫ਼ਰ ਆਪਣਾ ਇੱਕਦਮ ਸਫਲ ਰਿਹਾ। ਤੇ 3-4 ਦਿਨਾਂ ਲਈ ਮੈਂ ਗਿਆ ਸੀ ਤੇ ਉਹ 4 ਦਿਨ ਆਪਾਂ ਪੂਰੇ ਕਰਕੇ ਆ ਗਏ। ਕੱਲ੍ਹ ਤੋਂ ਆਪਾਂ ਜਾਵਾਂਗੇ ਕੰਮ 'ਤੇ। ਤੇ ਇੱਥੇ ਇਹ ਵੀਡੀਓ ਤੇ ਇਹ ਸਫ਼ਰ ਦੀ ਸਮਾਪਤੀ ਆ, ਤੇ ਆਪਾਂ ਫਿਰ ਇੱਕ ਸਫ਼ਰ ਕਰਾਂਗੇ ਤੇ ਅੱਗੇ ਮਿਲਾਂਗੇ। ਤੇ ਇਸ ਟਾਈਮ ਪੈਂਦਾ ਪਿਆ ਮੀਂਹ। ਮੈਂ ਕਿਹਾ ਸੀ ਕਿ ਮੈਨੂੰ ਡਰ ਆ ਮੀਂਹ ਨਾ ਪੈਣ ਲੱਗ ਪਏ, ਤੇ ਮੀਂਹ ਪੈਣ ਲੱਗ ਪਿਆ ਹੁਣ। ਤੇ ਇੱਥੇ ਸਫ਼ਰ ਦੀ ਸਮਾਪਤੀ ਆ। ਜੇ ਤੁਸੀਂ ਦੇਖਿਆ, ਵੀਡੀਓਜ਼ ਦੇਖੀਆਂ, thank you, ਧੰਨਵਾਦ ਤੁਹਾਡਾ, ਪ੍ਰੇਮ ਸਤਿਕਾਰ ਤੇ ਸਾਰਿਆਂ ਨੂੰ ਇੱਜ਼ਤ ਨਾਲ ਸਤਿ ਸ਼੍ਰੀ ਅਕਾਲ। ਤੇ ਸਮਾਪਤੀ ਹੈ ਜੀ।